ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਜਿਹੜੀ ਘਟਨਾ ਘਟੀ ਆ baghpur 'ਚ, Hoshiarpur ਦਾ ਇੱਕ ਛੋਟਾ ਜਿਹਾ ਪਿੰਡ ਆ, ਤੇ ਹੁਣ ਅਸੀਂ ਹਰਿਆਣਾ ਥਾਣੇ 'ਚ ਅਸੀਂ ਇਕੱਤਰ ਹੋਏ ਆ। ਸਾਰੀਆਂ ਜਿਹੜੀਆਂ ਹਮਖਿਆਲੀ ਧਿਰਾਂ ਜਿਹੜੀਆਂ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ ਸਾਰੀ ਮੂਵਮੈਂਟ ਨੂੰ ਚਲਾ ਰਹੀਆਂ ਇੱਥੇ ਜ਼ਿਲ੍ਹੇ ਦੇ ਵਿੱਚ। ਦੇਖੋ, ਅਸੀਂ ਸ਼ੁਰੂ ਤੋਂ ਗੱਲ ਕਰ ਰਹੇ ਹਾਂ ਵੀ ਪੰਜਾਬ ਦੀ ਡੈਮੋਗ੍ਰਾਫੀ ਜਿਹੜੀ ਉਹ ਚੇਂਜ ਹੋ ਰਹੀ ਆ। ਇਸ ਪਿੰਡ ਦੇ ਵਿੱਚ ਜਿਹੜੀ ਪੰਜਾਬੀ ਆ, ਉਹਨਾਂ ਦੀ ਵੋਟ ਹੈਗੀ ਸੱਤ ਸੌ ਤੇ ਪ੍ਰਵਾਸੀ ਰਹਿ ਰਹਿ ਰਿਹਾ ਉੱਥੇ ਪੱਚੀ ਸੌ। ਤੇ ਉਹਦਾ ਉਹ ਦੇਖੋ ਵੀ ਉਹ ਜਿਹੜਾ ਪੱਚੀ ਸੌ ਪ੍ਰਵਾਸੀ ਆ, ਉਹਨੇ ਕੀ ਹਾਲਾਤ ਕੀਤੇ ਹੋਣਗੇ ਉੱਥੇ ਪੰਜਾਬੀਆਂ ਦੇ। ਹੁਣ ਉਹ ਪਿੰਡ ਵਾਲਿਆਂ ਨਾਲ ਮੈਂ ਗੱਲ ਕਰਦਾ ਸੀ, ਉਹ ਕਹਿੰਦੇ ਵੀ ਜਦੋਂ ਇੱਥੋਂ ਇਹ ਕੰਮਾਂ ਕਾਰਾਂ ਤੋਂ ਸ਼ਾਮ ਸਵੇਰੇ ਆਂਦੇ ਵੀ ਸਾਡੀ ਕੋਈ ਧੀ ਭੈਣ ਨਿਕਲ ਵੜ ਨਹੀਂ ਸਕਦੀ, ਵੀ ਇੱਥੇ ਇੰਨਾ ਜਮਾਵੜਾ ਲੱਗ ਜਾਂਦਾ ਆ ਕੇ। ਇਹ ਦੇਖੋ, ਇਹ ਬੜੀ ਦੁੱਖ ਦੀ ਗੱਲ ਆ। ਮੈਂ ਆਪਣੇ ਲੋਕਾਂ ਨੂੰ ਕਹਿਣਾ ਵੀ ਉੱਠੋ, ਕਦੋਂ ਉੱਠੋਗੇ ਤੁਸੀਂ? ਤੇ ਸਰਕਾਰ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਜਾਗੋ, ਕਦੋਂ ਜਾਗੋਗੇ ਤੁਸੀਂ? ਜੇ ਪੰਜਾਬ ਦੇ ਹੱਕਾਂ ਦੀ ਨਹੀਂ ਤੁਸੀਂ ਰਾਖੀ ਕਰੋਗੇ, ਪ੍ਰਵਾਸੀਆਂ ਦੇ ਲਈ ਨਹੀਂ ਕੋਈ ਸਖਤ ਕਾਨੂੰਨ ਲੈ ਕੇ ਆਉਂਗੇ, ਤੇ ਪੰਜਾਬ ਵਾਲੇ ਤੁਹਾਨੂੰ ਘੱਟੇ ਰੋਲ ਦੇਣਗੇ, ਤੁਹਾਨੂੰ ਪੈਰਾਂ 'ਚ ਰੋਲ ਦੇਣਗੇ। ਤੇ ਸਰਕਾਰ ਨੂੰ ਇੱਧਰ ਨੂੰ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਕਾਨੂੰਨ ਬਣਾਉਣਾ ਚਾਹੀਦਾ। ਤੇ ਅਸੀਂ ਇੱਥੇ Hoshiarpur ਦੇ ਪੂਰੇ ਜ਼ਿਲ੍ਹੇ ਦੇ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਆਪੋ ਆਪਣੇ ਸ਼ਹਿਰਾਂ 'ਚ ਪ੍ਰੋਟੈਸਟ ਕੀਤੇ ਆ, ਜਿਨ੍ਹਾਂ ਨੇ ਪੰਚਾਇਤਾਂ ਨੇ ਮਤੇ ਪਾਏ ਆ, ਉਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਵੀ ਹੁਣ ਬੈਠੋ ਨਾ, ਉੱਠਣ ਦਾ ਸਮਾਂ ਆ। ਇੱਕ ਵਾਰ ਹੰਭਲਾ ਮਾਰੀਏ, ਹੰਭਲਾ ਮਾਰ ਕੇ ਜਿਹੜੀ ਇਹ ਪ੍ਰਵਾਸੀਆਂ ਵਾਲਾ ਜਿਹੜਾ ਸਾਡੇ ਗਲ 'ਚ ਸੱਪ ਪੈ ਗਿਆ, ਇਹਨੂੰ ਲਾਹ ਕੇ ਸਿੱਟੀਏ, ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਹੱਕਾਂ ਦੀ ਰਾਖੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।